ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਦੀ ਜਿਹੜੀ ਵੀਡੀਓ ਬਹੁਤ ਹੀ ਜ਼ਿਆਦਾ ਸੋਹਣੀ ਵੀਡੀਓ ਬਣਾਈ ਆ। ਤੁਹਾਨੂੰ ਮੈਂ ਦਿਖਾਉਣੀ ਆ ਅੱਗੇ ਆਪਾਂ ਛੋਟੇ ਬੱਚਿਆਂ ਦੇ ਜਿਹੜਾ ਕਿੱਦਾਂ ਸੋਹਣੇ ਸੋਹਣੇ ਸੂਟ ਆਪਾਂ ਬਣਾ ਸਕਦੇ ਹਾਂ ਤੇ ਸਾਰੇ ਹੀ ਟਰੈਂਡਿੰਗ ਡਿਜ਼ਾਈਨ ਨੇ। ਜਿਵੇਂ ਬੱਚਿਆਂ ਦੇ ਸਕੂਲ 'ਚ ਫੰਕਸ਼ਨ ਵਗੈਰਾ ਆਉਂਦੇ ਆ, ਤਾਂ ਤੁਸੀਂ ਇਦਾਂ ਦੇ ਸੂਟ ਜਿਹੜਾ ਬੱਚਿਆਂ ਲਈ ਰੈਡੀ ਕਰ ਸਕਦੇ ਹੋ। ਬਹੁਤ ਹੀ ਸੋਹਣੇ ਲੱਗਦੇ ਨੇ ਸੂਟ ਬਣੇ ਹੋਏ। ਤੇ ਜੇ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਸਬਸਕ੍ਰਾਈਬ ਜ਼ਰੂਰ ਕਰਿਓ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਪੂਰੀ ਵੀਡੀਓ ਜ਼ਰੂਰ ਦੇਖਿਓ। ਸਾਰੇ ਹੀ ਡਿਜ਼ਾਈਨ ਅਲੱਗ-ਅਲੱਗ ਡਿਜ਼ਾਈਨ ਨੇ ਤੇ ਨਵੇਂ-ਨਵੇਂ ਡਿਜ਼ਾਈਨ ਨੇ। ਇੱਦਾਂ ਤੁਸੀਂ ਲਹਿੰਗਾ ਵੀ ਬਣਾ ਸਕਦੇ ਹੋ, ਲਹਿੰਗਾ, ਸ਼ਰਾਰਾ ਨਾਲ ਸ਼ਾਰਟ ਕੁੜਤੀ ਬਣਾ ਸਕਦੇ ਹੋ, ਜੋ ਕਿ ਬੱਚਿਆਂ ਦੇ ਵੀਅਰ ਕੀਤੇ ਬਹੁਤ ਹੀ ਜ਼ਿਆਦਾ ਸੋਹਣੇ ਲੱਗਦੇ ਨੇ। ਇੱਦਾਂ ਫਰੋਕ ਸਟਾਈਲ 'ਚ ਬਣਾ ਸਕਦੇ ਹੋ ਤੇ ਬੱਚਿਆਂ ਨੂੰ ਇਹ ਸੂਟ ਜਿਹੜੇ ਪਸੰਦ ਬਹੁਤ ਆਉਂਦੇ ਨੇਗੇ। ਇਹ ਸੋਬਰ ਸਰਦਾਰੀ ਜਿਹੀ ਲੁੱਕ ਦੇ ਸੂਟ ਨੇ ਸਾਰੇ ਹੀ। ਇਹ ਪ੍ਰਿੰਟਡ ਸੂਟ ਆ ਕਾਟਨ ਦਾ, ਇਸ ਦੇ ਨਾਲ ਦੁਪੱਟਾ ਰੈਡੀ ਕੀਤਾ ਗਿਆ ਬਹੁਤ ਸੋਹਣਾ ਲੇਸ ਵਗੈਰਾ ਲਗਾ ਕੇ ਤੇ ਵੇਅਰ ਕੀਤਾ ਹੋਇਆ ਬਹੁਤ ਹੀ ਅੱਛਾ ਲੱਗਦਾ ਬੱਚੇ ਦੇ। ਇਹ ਪਲੇਨ ਸੂਟ ਡਿਜ਼ਾਈਨ ਕੀਤੇ ਗਏ ਨੇ ਸਾਰੇ, ਇਹ ਪੇਂਟ ਕੀਤਾ ਗਿਆ। ਸੋ ਇਸ ਤੇ ਆਪਾਂ ਸੂਟ ਤੇ ਗੋਟਾ ਪੱਤੀ ਨਾਲ ਡਿਜ਼ਾਈਨਿੰਗ ਕੀਤੀ ਹੈ ਬਹੁਤ ਹੀ ਪਿਆਰੀ ਜੀ। ਸੋ ਸਾਰੇ ਹੀ ਇਹ ਅਲੱਗ-ਅਲੱਗ ਡਿਜ਼ਾਈਨ ਨੇ। ਇੱਕ ਬਹੁਤ ਪਿਆਰਾ ਲੱਗਦਾ ਬੱਚਿਆਂ ਦੇ ਪਾਇਆ ਇਹ ਸੂਟ। ਇਹ ਕਾਟਨ ਦਾ ਸੂਟ ਹੈਗਾ। Thank you.